ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗਿੰਦਰ ਦੇ ਕੋਲ ਆਏ ਹਾਂ ਦੋਸਤੋ। ਚੋਹਲਾ ਸਾਹਿਬ ਤੋਂ ਇੱਕ ਸੜਕ ਪਿੰਡ ਰਤੋਕੇ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਘਰ। ਤਕਰੀਬਨ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ, ਪਸ਼ੂ ਵਪਾਰ ਦਾ ਕੀਤਾ ਤੇ ਪਸ਼ੂ ਅੱਜ ਆਪਾਂ ਵੈਸੇ ਤੁਹਾਨੂੰ ਟੋਟਲ 3 ਕੁ ਦਿਖਾਉਣੇ ਸੀਗੇ। ਇੱਕ ਵਹਿੜ ਦਿਖਾਉਣੀ ਸੀ, ਫਿਲਹਾਲ ਇੱਕ ਜਿਹੜੀ ਵਹਿੜ ਆ ਉਹ ਸੇਲ ਹੋ ਚੁੱਕੀ ਹੈ, ਠੀਕ ਆ ਜੀ। ਤੇ ਦੋ ਪਸ਼ੂ ਜਿਹੜੇ ਹੁਣ ਮੌਕੇ ਤੇ ਮੌਜੂਦ ਆ, ਦੋਵੇਂ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ। ਇੱਕ ਬਿਲਕੁਲ ਤਾਜ਼ੀ ਸੱਜਰ ਸੂਈ ਆ, ਇੱਕ ਕੋਈ ਉੱਚੇ ਬੱਚੇ ਦੇ ਵਿੱਚ ਲਾ ਲਿਆ ਜੇ, ਠੀਕ ਹੈ ਜੀ। ਬਾਕੀ ਆਪਾਂ ਜਿਵੇਂ ਜਿਵੇਂ ਵੇਰਵਾ ਮਿਲੂਗਾ ਉਵੇਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। 19 ਅਪ੍ਰੈਲ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ 10:30 11 ਕੁ ਵਜੇ ਦਾ। ਤੇ ਬਾਕੀ ਇੱਥੇ ਆਣ ਕੇ ਆਪਣਾ ਕੋਈ ਭਰਾ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰ ਲਿਆ ਜੀ, ਕਿਉਂਕਿ ਦੋ ਜਿਹੜੀਆਂ ਝੋਟੀਆਂ ਦਿਖਾਉਣੀਆਂ ਦੋਵੇਂ ਸੂਈਆਂ ਸਵਾਈਆਂ ਨੇ, ਦੁੱਧ ਤੇ ਚੱਲਣ ਡਈਆਂ। ਤੇ ਦੁੱਧ ਤੇ ਮੇਰਾ ਭਰਾ ਕੋਈ ਇੱਕ ਟਾਈਮ ਚੋਲੇ, ਕੋਈ 2 ਟਾਈਮ ਚੋਲੇ, ਠੀਕ ਆ ਜੀ। ਸੋ ਵੈੜ ਵੀ ਤੁਹਾਨੂੰ ਦਿਖਾਉਣੀ ਸੀ, ਗੱਭਣ ਵੈੜ ਸੀਗੀ, ਫਿਲਹਾਲ ਸੇਲ ਹੋ ਚੁੱਕੀ ਆ ਤੇ ਉਹਦਾ ਵੇਰਵਾ ਵਿੱਚ ਆਪਾਂ ਪਾ ਦਿੰਦੇ ਹਾਂ, ਠੀਕ ਆ ਜੀ। ਮਾਲ ਵੈਸੇ ਅੱਜ ਟੋਟਲ ਜਿਹੜੇ 3 ਪਸ਼ੂ ਦਿਖਾਉਣੇ ਸੀਗੇ। ਕਿੱਧਰ ਕੀ ਹਾਲ ਚਾਲ ਵੀਰੇ?
ਮੇਰਾ ਤੁਹਾਡੀਆਂ ਸੰਧੂ ਸਾਹਿਬ।
ਸ਼ੁਕਰ ਹੈ ਮਾਲਕ ਦਾ ਵੀਰ ਜੀ।
ਹਾਂਜੀ, ਕਿਰਪਾ ਗੁਰੂ ਅਰਜਨ ਦੇਵ ਜੀ ਕੇ।
ਲੈ ਵੀ ਗਿੰਦਰ ਵੀਰੇ, ਹੋਰ ਮਾਲ ਇਸੇ ਤਰ੍ਹਾਂ ਹੀ ਆਈ ਜਾਂਦਾ?
ਹਾਂਜੀ, ਇਦਾਂ ਹੀ ਸੰਧੂ ਸਾਹਿਬ, ਪਰਮੇਸ਼ਰ ਦੀ ਚਲੋ ਦਇਆ ਨਾਲ ਚੱਲੀ ਜਾਂਦਾ ਕਾਰੋਬਾਰ, ਕੋਈ ਆ ਗਈ ਕੋਈ ਚਲੇ ਗਈ।
ਹਾਂ, ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂ।
ਕੋਈ 2-4 ਨਗ ਜਿਹੜੇ ਆਪਣੇ ਕੋਲ ਮੌਜੂਦ ਹੀ ਹੁੰਦੇ ਆ, ਮਤਲਬ
ਹਾਂਜੀ ਹਾਂਜੀ, ਦੋ ਚਾਰ ਨਗ ਜਿਹੜੇ ਆ ਮਤਲਬ ਆਏ ਰਹਿੰਦੇ।
ਆਏ ਰਹਿੰਦੇ ਆ ਨਾ, ਠੀਕ ਆ।
ਹਾਂਜੀ।
ਤੇ ਅੱਜ ਗਿੰਦਰ ਵੈਸੇ ਪਸ਼ੂ ਆਪਣੇ ਕੋਲ ਟੋਟਲ 3 ਸੀਗੇ, ਵੈੜ ਵੀ ਪਾਉਣੀ ਸੀ ਗੱਭਣ,
ਹਾਂਜੀ ਸੰਧੂ ਸਾਹਿਬ, ਉਹ ਤੋਕੜ ਗੱਭਣ ਸੀ ਮੱਝ ਵੈੜ, ਤੇ ਉਹ ਫਿਰ ਬੰਦੇ ਹੋਣੇ ਉਧਰ ਵੀਡੀਓ 'ਚ ਪਾਉਣ ਦਾ ਕਰਕੇ ਤੇ ਤਿਆਰੀ ਤੁਰੀ ਕੀਤੀ, ਉਹ ਮੁੜ ਕੇ ਆਂਦੇ ਨਹੀਂ ਚਲੋ ਸਾਨੂੰ ਦੇ ਦੇ, ਮੈਂ ਕਿਹਾ ਲੈ ਜਾਓ ਕੋਈ ਨਹੀਂ।
ਤੇ ਫਿਲਹਾਲ ਉਹ ਵਿਕ ਗਈ ਆ ਵੈੜ। ਅੱਛਾ ਅੱਛਾ, ਠੀਕ ਆ। ਤੇ ਸੌਦਾ ਹੋ ਗਿਆ ਉਹਦਾ?
ਹਾਂਜੀ ਹਾਂਜੀ, ਅੱਗੇ ਵੀ ਮਈਆਂ ਦੋ ਖੜੀਆਂ ਉਹਨਾਂ ਆਪਣੇ ਤੋਂ, ਤੇ ਘਰ ਵਾਲੇ ਬੰਦੇ ਚਲੋ ਆਂਦੇ ਵੀ ਹੁਣ ਛੱਡ ਆਵਾਂ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਅੱਛਾ ਗਿੰਦਰ, ਹੁਣ ਜਿਹੜਾ ਮਾਲ ਅੱਜ ਆਪਾਂ ਵੇਚਣੇ ਆ, ਦੋ ਆਪਣੇ ਕੋਲ ਝੋਟੀਆਂ ਮੱਝਾਂ ਇਹੋ ਹੀ ਆ।
ਹਾਂਜੀ ਸੰਧੂ ਸਾਹਿਬ।
ਤੇ ਆ ਇੱਥੋਂ ਸ਼ੁਰੂਆਤ ਕਰ ਲਈਏ, ਜਿਹੜੀ ਇਹ ਮੈਂ ਆਪਣੇ ਕੋਲ ਕੀ ਵੇਰਵਾ ਇਹਦਾ?
ਇਹ ਸੰਧੂ ਸਾਹਿਬ ਪਹਿਲੇ ਸੂਏ ਸੂਈ ਹੈ ਜੀ, ਮੇਰੇ ਹਿਸਾਬ ਨਾਲ ਜੇ ਦੰਦਾਂ 'ਚ ਹੀ ਹੋਣੀ ਆ।
ਹਾਂਜੀ। ਹੂੰ ਹੂੰ
ਉਹ ਮੈਂ ਵੀ ਕੱਲ ਦੇ ਵੇਖੇ ਨਹੀਂ ਆ, ਚੈੱਕ ਕਰ ਲਈਆਂ ਨਾਲੇ ਹੁਣ ਪਤਾ ਲੱਗ ਜੇ।
ਠੀਕ।
ਅੱਛੇ ਇੱਕ ਦੇ ਬਰਾਬਰ ਜੀ ਕਰਨ ਦੀ ਆ, ਛੋਟੀਆਂ ਅਜੇ ਥੋੜੀਆਂ ਜਿਹੀਆਂ।
ਹਾਂ, ਕੰਨੀਆਂ ਜੇ ਖੜੀਆਂ ਹੈ, ਠੀਕ ਆ।
ਹਾਂਜੀ
ਲਓ ਵੀ ਇਹ ਦੋਸਤੋ ਬੇਸ਼ੱਕ ਕੋਈ ਛਿੱਗੀ ਮੰਨ ਲਿਆ ਜੇ ਵੀ ਛੇਕ ਦੇ ਬਰਾਬਰ ਕਰਦੀ ਪਈ ਆ।
ਹਾਂਜੀ।
ਪਹਿਲਾ ਸੂਆ ਇਹ ਝੋਟੀ ਆ। ਤੇ ਅੱਜ ਗਿੰਦਰ ਸਮਾਂ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ 5-7 ਦਿਨ ਹੋ ਗਏ ਹੋਣਗੇ।
5-7 ਦਿਨਾਂ ਦੀ ਆ। ਕੱਟਾ ਮਗਰ ਇਹੋ ਹੀ ਆ।
ਹਾਂਜੀ, ਕੱਟਾ ਬਾਈ,
ਲਓ ਵੀ ਇਹ ਕੱਟਾ ਆ ਗਿਆ ਮਗਰ, 5-7 ਕੁ ਦਿਨਾਂ ਦੀ ਸੂਈ ਆ, ਹਫ਼ਤੇ ਦਾ ਲਾ ਲਿਓ, ਠੀਕ ਆ ਜੀ। ਬੱਚਾ ਚੰਗਾ ਪਲਿਆ ਪਲੀਤਾ ਹਨਾ, ਲੰਬੀ ਲੱਤ ਵਾਲਾ, ਉੱਚਾ ਕੱਦ ਹੈ ਨਾ, ਠੀਕ ਆ।
ਬੱਚਾ ਬਹੁਤ ਸੋਹਣਾ ਦਿੱਤਾ। ਹਾਂਜੀ,
ਤੇ ਇਸ ਵਕਤ ਗਿੰਦਰ ਕਿੰਨਾ ਦੁੱਧ ਚਵਾ ਦਈਏ ਝੋਟੀ ਥੱਲੇ?
ਇਸ ਵਕਤ ਸੰਧੂ ਸਾਹਿਬ ਹੋਊ 10 ਲੀਟਰ ਹੀ, ਆਪਾਂ ਚਲੋ 9 9 ਲੀਟਰ ਦੀ ਗਰੰਟੀ ਤੇ ਭਾਵੇਂ ਲੈ ਜੇ, ਕੋਈ ਗੱਲ ਨਹੀਂ, ਹੋਊ 10 ਲੀਟਰ ਹੀ।
ਠੀਕ ਹੈ। ਲਓ ਵੀ 10 ਲੀਟਰ ਦੋਸਤੋ ਦੁੱਧ ਹੋਵੇ ਨਾ ਹੋਵੇ ਤੇ 9 ਕਿਲੋ ਦੀ ਗਿੰਦਰਾਂ ਦਾ ਵੀ ਗਰੰਟੀ ਤਸੱਲੀ ਦੇ ਦਿਆਂਗੇ। ਕੋਈ ਭਰਾ ਆਨਲਾਈਨ ਸੌਦਾ ਕਰ ਲੈਂਦੇ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ ਵੀ 9 ਕਿਲੋ, ਠੀਕ ਆ ਜੀ। ਇੱਥੇ ਆਣ ਕੇ ਕੋਈ ਤਸੱਲੀ ਕਰਨੀ ਚਾਹੁੰਦਾ ਤਾਂ ਬੇਸ਼ੱਕ ਆਪਣੀ 2 ਟਾਈਮ ਚੋਲੋ, 3 ਟਾਈਮ ਚੋਲੋ।
ਬਾਕੀ ਸੰਧੂ ਸਾਹਿਬ ਵਿਰਲ ਵੁਰਲ ਬਹੁਤੇ ਜ਼ਿਆਦੇ, ਜਿਸ ਤਰ੍ਹਾਂ ਨਾ ਮਿਣ ਮਿਣ ਕੇ ਲਾਏ ਹੁੰਦੇ ਏਦਾਂ ਵਾ, ਗਾਂ ਨੂੰ ਵੀ ਪਛਾਣ ਨੂੰ ਵੀ ਸਾਰੇ ਥਾਂ ਵਿਰਲ ਵੁਰਲ ਬਹੁਤ ਜ਼ਿਆਦਾ।
ਨਹੀਂ, ਬੜੀ ਚੰਗੀ ਦੂਰੀ ਆ ਕਿ ਹਾਂ, ਗਿੱਠਾ ਗੁੱਠਾ ਮਾਰ ਲਏ ਭਾਵੇਂ ਕੋਈ ਭਰਾ, ਚੰਗੀ ਸੋਹਣੀ ਵੰਡ ਵੇਲਾ।
ਤੇ ਜਿੰਨਾ ਇਸ ਤਰ੍ਹਾਂ ਥਣ ਦੀਦਾ ਨਾ, ਇੰਨਾ ਹੀ ਹੋਰ ਕਰ ਜਾਂਦੀ ਪਸਮਾ ਤੇ ਕੁੜੀ ਵੀ ਆ ਬੰਬੇ ਟਾਇਟ ਕਰ ਜਾਂਦੀ ਹੈ।
ਠੀਕ ਹੈ। ਸੋ ਸੋਹਣੀ ਸਪੇਸ, ਚੰਗਾ ਸੋਹਣਾ ਗੈਪ ਆ, ਠੀਕ ਆ ਜੀ। ਸੋ 9 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ। ਇਧਰੋਂ ਪਿੱਠ ਪੁੜਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ, ਸਿੰਗਲ ਹੱਡੀ ਆ, ਬਿਲਕੁਲ ਉੱਚਾ ਪਿੱਠ ਪੁੜਾ ਕਰਮ ਵਾਲੀ ਦਾ, ਠੀਕ ਆ ਜੀ। ਸੋ ਚੌੜਾ ਪਿੱਠ ਪੁੜਾ, ਬਹੁਤ ਸੋਹਣੀ ਹੈ। ਚੁਆਈ ਚ ਵੀ ਪੋਲੀ ਹੈ ਗਿੰਦਰ।
ਬਹੁਤ ਜ਼ਿਆਦੀ ਪੋਲੀ ਸੰਧੂ ਸਾਹਿਬ।
ਠੀਕ ਹੈ ਵੀਰੇ,
ਚਵਾਈ ਤੇ ਇਦਾਂ ਦੀ ਆ ਵੀ ਇੱਕ ਤੇ ਪਹਿਲਣ ਚਲੋ ਬੜੀਆਂ ਲਈਆਂ, ਪਰ ਥਣ ਇਹੋ ਜਿਹਾ ਪਹਿਲਾਂ ਨੂੰ ਕਦੀ ਵੇਖਿਆ ਨਹੀਂ।
ਹੋਰ ਸਿੱਟੇ ਤੋਂ ਬਚਾ ਹਨਾ।
ਹੋਰ ਸਿੱਟਾ ਪੋਲੀ ਬਹੁਤ ਜ਼ਿਆਦੀ ਆ ਜੀ।
ਹਾਂ
ਕਾਰਨ ਇਸ ਤਰ੍ਹਾਂ ਵੀ ਜੇ ਤੇ ਆਪਾਂ ਉੱਤੋਂ ਫੜ ਕੇ ਤੇ ਜ਼ਿਆਦੀ ਆ ਮਤਲਬ ਨੱਪ ਨੱਪ ਚੋਈਏ, ਚਵਾਈ ਇਹਨੂੰ ਗਾਵਾਂ ਵਾਲੀ ਲੱਗੀ, ਜ਼ੋਰ ਭੋਰਾ ਨਹੀਂ ਲਾਉਂਦੀ, ਛੋਟਾ ਜਿਹਾ ਬੱਚਾ ਵੀ ਚੋਈ, ਪੋਲੀ ਬਹੁਤ ਜ਼ਿਆਦੀ।
ਹਾਂ ਹਾਂ ਹਾਂ, ਪੋਲੀ ਬਹੁਤ ਜ਼ਿਆਦੀ ਹੈ।
ਤੇ ਫਿਰ ਨਾਰਮਲ ਜੀ ਮਾੜਾ ਜਿਹਾ ਛੱਟਾ
ਠੀਕ ਹੈ। ਉਹ ਵੀ ਪੋਲੀ ਜ਼ਿਆਦੀ ਆ, ਚੌੜੀ ਫੱਟੀ ਵਾਲੀ ਧਾਰ ਆਉਂਦੀ ਆ ਤੇ
ਤੇ ਜ਼ਿਆਦੀ ਪੋਲੀ ਕਰ। ਜੇ ਆਪਾਂ ਚਵਾਈ ਢਿੱਲੀ ਰੱਖ ਕੇ ਚੋਈਏ ਤੇ ਧਾਰ ਮੋਟੀ ਹੋਣੀ, ਢਿੱਲੀ ਚਵਾਈ ਤੇ ਪੂਰੀ ਫੁੱਲ ਵੱਜਣੀ।
ਆ।
ਜਿਸ ਤਰ੍ਹਾਂ ਆਮ ਮਈਆਂ ਦੀ ਆਪਾਂ ਜ਼ੋਰ ਨਾਲ ਚੋਣੇ ਤੇ ਉਹੋ ਜਿਹੀ ਧਾਰ ਵੱਜਦੀ ਹੈ ਨਾ, ਇਹਦੀ ਨਾਰਮਲ ਮਤਲਬ ਮਾੜਾ ਜਿਹਾ ਨੱਪਿਆ ਉਨੀ ਚਵਾਈ ਜਿਹੜੀ ਆ ਤੇ ਜਾ ਹੁੰਦੀ।
ਹਾਂ, ਠੀਕ ਆ, ਠੀਕ ਆ। ਲੈ ਵੀ ਗਿੰਦਰ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋੜ ਕੇ ਦਿਖਾ ਦੇ, ਠੀਕ ਆ ਜੀ।
ਚਵਾਈ ਬਹੁਤ
ਸੋ ਚਵਾਈ ਪੋਲੀ ਹੋਣ ਦੇ ਕਰਕੇ ਦੋਸਤੋ ਥੋੜਾ ਜਿਹਾ ਜਿਵੇਂ ਆਪਾਂ ਮਾੜਾ ਕੱਸ ਕੇ ਚੋਨੇ ਆ ਤੇ ਮਾੜਾ ਜਿਹਾ ਜਿਵੇਂ ਫੁਹਾਰਾ ਜਾਂ ਕਹਿ ਲਓ ਜਾਂ ਮਾੜਾ ਜਿਹਾ ਭੂਰ ਜਿਹਾ ਛੱਟਾ ਨਹੀਂਗਾ, ਤੇ ਉਹ ਜਿਵੇਂ ਚੁਆਈ ਪੋਲੀ ਦੇ ਕਰਕੇ ਹੋ ਸਕਦਾ, ਕਰਕੇ ਵਿੱਚ ਦਿਖਾਈ ਦੇਵਾਂਗੇ।
ਬਹੁਤ ਜ਼ਿਆਦੀ ਪੋਲੀ। ਬਾਕੀ ਆਪਾਂ ਚਵਾਈ ਕਰਾ ਕੇ ਵਿਖਾ ਦਾਂਗੇ, ਭੂਰ ਭਾਰ ਨਹੀਂ ਹੈਗੀ, ਓਦਾਂ ਨਹੀਂ ਭੂਰ ਕੋਈ ਵੀ ਆਉਂਦੀ।
ਬਿਲਕੁਲ ਠੀਕ ਆ, ਠੀਕ ਆ।
ਤੇ ਚਵਾਈ ਚਵਾਈ ਦਾ ਫਰਕ ਹੁੰਦਾ, ਤੁਹਾਨੂੰ ਪਤਾ ਕਈ ਹੁਣ ਚਲੋ ਅਣਜਾਣ ਬੰਦਾ ਆਣ ਕੇ ਉਹ ਇੰਨਾ ਛੱਡ ਕੇ ਫੜ ਲੈਂਦਾ ਵਾ ਤੇ ਉਹ ਚੰਗੀ ਭਲੀ ਦੀ ਵੱਜਣ ਲੱਗ ਪੈਂਦੀ।
ਹਾਂ ਬਿਲਕੁਲ, ਹਾਂ ਹਾਂ। ਲਓ ਜੀ, ਬਾਕੀ ਕੱਦ ਕੁੱਦ ਸੋਹਣਾ ਝੋਟੀ ਦਾ, ਠੀਕ ਆ ਜੀ। ਆਮ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਉੱਚੀ ਆ, ਵੱਡੀਆਂ ਝੋਟੀਆਂ ਦੇ ਵਿੱਚ ਹੀ ਆ, ਤੇ ਪਲੀ ਪਲੀਤੀ ਪੂਰੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਚੱਡੇ ਲੇਵੇ ਦੇ ਤੁਸੀਂ ਬਣਤਰ ਵੇਖੋਗੇ, ਬਿਲਕੁਲ ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ।
ਬਾਕੀ ਸੰਧੂ ਸਾਹਿਬ ਅਜੇ ਤੁਹਾਨੂੰ ਵੀ ਪਤਾ ਜਦੋਂ ਪਹਿਲਣ ਕੱਟੀ ਜਿਹੜੀ ਹੈ ਨਾ, ਇਹ ਹੁਣ ਜਿਵੇਂ ਜਿਵੇਂ ਨਿਖਰਨੀ ਆ ਥੱਲਿਓਂ।
ਹਾਂ, ਨਿਖਰੂਗੀ
ਇੱਕ ਵਾਰ ਜਦੋਂ ਸੂੰਦੀਆਂ ਉਦੋਂ ਐ ਨੁੱਚਰ ਜਾਂਦੀਆਂ, ਮੁੜ ਕੇ ਇਹਨੇ ਜਿਹੜਾ ਵਾ ਹੁਣ ਜਿਵੇਂ ਜਿਵੇਂ ਇਹਨੂੰ ਕੋਈ ਵੰਡ ਸੇਵਾ ਪਿਆ ਸੇਵਾ ਹੋਈ ਇਹਦੀ ਤੇ ਆਪਣੇ ਆਪ ਹੀ ਇਹਨੇ ਫੇਰ ਪੰਡਾ ਬੰਨ ਲੈਣੀ ਇਹਦੇ ਤੇ।
ਆ, ਬਿਲਕੁਲ ਬਿਲਕੁਲ।
ਆ ਵੇਖੋ ਕਿੱਥੋਂ ਤੱਕ ਖੁੱਲੀ ਆ ਤਰ੍ਹਾਂ ਦੇ।
ਹਾਂ, ਨਹੀਂ ਚੰਗਾ ਲੇਵਾ ਲੂਆ ਸੋਹਣਾ ਕਰਮ ਵਾਲੀ ਦਾ, ਠੀਕ ਆ ਜੀ। ਸੋ 9 ਕਿਲੋ ਦੁੱਧ,
ਫਿਰ ਆਉਂਦੇ ਸੂਏ ਨੂੰ ਤਾਂ ਚਲੋ ਮੈਂ ਬਹੁਤ ਚੰਗੀ ਬਣ ਜੂ ਵੱਜ ਬਹੁਤ ਜ਼ਿਆਦਾ।
ਠੀਕ ਆ। ਲੈ ਵੀ ਗਿੰਦਰ ਬੰਨ ਵੀਰੇ।
ਦੁੱਧ ਜੀ 11-12 ਕਿਲੋ ਬਣ ਆ ਜਾ।
ਲਓ ਵੀ, ਠੀਕ ਆ। ਸੋ ਬਾਕੀ ਝੋਟੀ ਚੰਗੀ ਆ, ਠੀਕ ਆ ਜੀ। ਘਰੇ ਕਿਸੇ ਭਰਾ ਨੇ ਰੱਖਣੀ ਆ ਤੇ ਲਵੀ ਝੋਟੀ ਆ, ਤੇ ਦੰਦਾਂ ਦੇ ਵਿੱਚ ਵੀ ਤੁਹਾਨੂੰ ਆਪਾਂ ਨੋਟ ਕਰਾ ਹੀ ਦਿੱਤਾ, ਸਿੱਗੀ ਆ ਝੋਟੀ ਆ, ਠੀਕ ਆ।
ਕੋਈ ਨੀ ਫੇਰ ਤੇ ਬੰਦ ਗਈ।
ਸੋ ਬਾਕੀ ਵਿਰਲ ਵੰਡ ਚੰਗੀ ਆ। ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਠੀਕ ਆ। ਬੰਨ ਲਓ ਵੀਰੇ।
ਲੈ ਵੀ ਗਿੰਦਰ, ਕੀ ਮੁੱਲ ਆ, ਕੀ ਡਿਮਾਂਡ ਕਰਦਾ ਇਹਦੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਇਹਦਾ ਆਪਾਂ 1.25 ਲੱਖ ਕਰੀ ਜਾਈਏ, 1.30 ਕਰੀ ਜਾਈਏ, ਘੋੜੇ ਮੇੜੇ ਵਾਲੀਆਂ ਨਹੀਂ ਆਪਾਂ ਗੱਲਾਂ ਕਰਨੀਆਂ।
ਹਾਂ ਹਾਂ ਆਹ ਇੱਕੋ ਇੱਕ ਹੀ
ਇਹ ਆਪਾਂ ਸੰਧੂ ਸਾਹਿਬ 1.12 ਦੀ ਜਿਹੜੀ ਗੱਲ ਆਣਾ ਦੇ ਦਿਆਂਗੇ।
1.12 ਦੀ।
ਹਾਂਜੀ
ਠੀਕ ਹੈ।
ਹਾਂਜੀ,
ਲਓ ਵੀ 1.12 ਦੀ ਗਿੰਦਰਾਂ ਦਾ ਵੀ ਆਪਾਂ ਝੋਟੀ ਦੇਣੀ ਆ।
1.12 ਚ ਮਾਨਤਾਨ ਕਰਦਾ, ਕੋਈ ਗੱਲ ਨਹੀਂ, ਮੈਂ ਨਾ ਕੋਈ ਗੱਲ ਹੀ ਨਹੀਂ ਤੇ ਆਪਾਂ ਭੈਣ ਭਰਾਵਾਂ ਨੂੰ ਗੁੱਸੇ ਥੋੜਾ ਕਰਨਾ।
ਕਰਦੀ ਮਰਜ਼ੀ ਨਾਲ ਫਿਰ ਖੁੱਲਾ ਡੁੱਲਾ ਗਿੰਦਰ ਸਿਆਂ। ਆਹੋ, ਕੋਈ ਸੱਜਣ ਆਉਂਦਾ ਪ੍ਰੇਮ ਦੇ ਨਾਲ ਆਉਂਦਾ, ਮਾਣ ਦੇ ਨਾਲ, ਤੇ ਜ਼ਰੂਰ ਮਾਣ ਤਾਣ ਕਰਕੇ ਦੇ ਦੀ ਹੈ,
ਹਾਂਜੀ ਹਾਂਜੀ, ਆਪਾਂ ਆਉਣ ਜਾਣ ਵਾਲਾ ਕੰਮ ਹੀ ਰੱਖਣਾ ਵੀ ਚੱਲ ਤੁਰਿਆ ਆਵੇ ਮਾਲ ਤੇ ਤੁਰਿਆ ਜਾਵੇ, ਜਿਹੜੀ ਗੱਲ ਆ।
ਤੁਰਿਆ ਜਾਵੇ। ਉਹ ਗੱਲ ਹੀ ਹੁੰਦੀ ਹੈ ਕਿ ਵਪਾਰ ਲੈਣਾ ਫਿਰ ਜਿੰਨਾ ਵੀ ਨਫਾ ਹੈਗਾ ਘੱਟ ਤੋਂ ਘੱਟ ਆਪਦਾ ਹਨਾ, ਪਸ਼ੂ ਜਿਹੜਾ ਸੌਖਾ ਵਿਕਦਾ ਹੋ ਜੇ।
ਬਸ ਬਸ। ਹਾਂਜੀ ਹਾਂਜੀ, ਗਾਹਕ ਜੋੜਨ ਵਾਲੀ ਗੱਲ ਕਰਨੀ ਆਪਾਂ।
ਲਓ ਵੀ ਠੀਕ ਆ। ਸੋ ਬਾਕੀ ਭਰਾ ਮੇਰੇ ਕਰੋ ਸੰਪਰਕ, ਠੀਕ ਆ ਜੀ। ਝੋਟੀ ਚੰਗੀ ਆ, ਥਣਾ ਥੁਣਾ ਵਾਲੇ ਪਾਸੇ ਬੜੀ ਸਫਾਈ ਆ, ਬਿਲਕੁਲ ਪਤਲੇ ਪੂਨੀਆਂ ਵਰਗੇ ਥਾਣਾ।
ਹਾਂਜੀ, ਬਾਕੀ
ਸੋ ਵਿੱਚੇ ਚਵਾਈ ਤੁਸੀਂ ਦੇਖ ਲਓਗੇ, ਬਟਨ ਵਾਲਾ ਬਿੰਦੀਆਂ ਵਾਲਾ ਲੇਵਾ। ਸੋ ਚੰਗੀ ਚੋਣ ਚਵਾ ਦੀ, ਕੱਦ ਕੁੱਦ ਬਹੁਤ ਸੋਹਣਾ ਝੋਟੀ ਦਾ।
ਕੱਦ ਕੁੱਦ
ਠੀਕ ਆ। ਲੈ ਵੀ ਅੱਗੇ ਗਿੰਦਰ, ਆਹ ਝੋਟੀ ਕਿਵੇਂ ਆਪਣੇ ਕੋਲ?
ਇਹ ਸੰਧੂ ਸਾਹਿਬ ਝੋਟੀ ਦਾ ਉਹ ਕੱਟੀ ਹੈ ਜੀ ਮਗਰ ਆਵੇ ਬਾਹਰ ਖੁਰਲੀ ਦੇ ਬੱਚੀ।
ਮਗਰ ਕੱਟੀ ਆ। ਠੀਕ ਆ। ਕਿੰਨੇ ਟਾਈਮ ਦੀ ਸੂਈ ਆ?
ਉਹ ਕੋਈ 2.5 ਕੁ ਮਹੀਨਿਆਂ ਦੀ, ਤਿੰਨਾਂ ਦੀ ਕੱਟੀ।
2.5-3 ਮਹੀਨਿਆਂ ਦੀ।
ਦੁੱਧ ਇਹਦੇ ਥੱਲੇ ਉਹ 11 ਹੀ, ਚੱਲ ਆਪਾਂ 10 ਦੀ ਜਿਹੜੀ ਗੱਲ ਗਰੰਟੀ ਦੇ ਦੇਣੀ ਆ, 10 ਲੀਟਰ ਭਾਵੇਂ ਘਰ ਆਉਣਾ ਮੱਝ।
ਠੀਕ ਆ। ਚਵਾਈ ਚੁਬਈ ਓਕੇ ਆ।
ਚਵਾਈ ਓਕੇ ਸੰਧੂ ਸਾਹਿਬ।
ਲਓ ਵੀ ਇਧਰ ਕਬਹਿਣੀ ਵਾਲੇ ਪਾਸਿਓਂ ਦਿਖਾਉਣ ਡਿਆ। ਬਾਕੀ ਆ ਨਾੜਾ ਮਿਲਕ ਵੇਨ ਦਾ ਤਾਂ ਗੁੱਛੇ ਬਣੇ ਆ ਹੈ।
ਗੁੱਛੇ ਗੁੱਛੇ ਆ ਗਏ ਜੀ।
ਆਹ ਦੇਖੋ ਜੀ, ਸੋ ਆਹ ਮਿਲਕ ਨਾੜੀ ਆ।
ਬਾਕੀ ਨਸਲ ਬਰੀਡ ਬਹੁਤ ਜ਼ਿਆਦੀ ਮੈਂ ਦੀ।
ਆ ਉੱਪਰੋਂ ਕਿੱਧਰ ਮਾੜੀ ਤਫੜੀ ਜੀ ਕੀ ਹੋਈ ਉਹ
ਉਹ ਨਾ ਸੰਧੂ ਸਾਹਿਬ ਮੱਛਰ ਜਿਹੇ ਜਿਸ ਤਰ੍ਹਾਂ ਕੋਈ ਲੜਿਆ ਹੁੰਦਾ ਇਸ ਤਰ੍ਹਾਂ, ਬਾਕੀ ਉਦਾਂ ਨਹੀਂ ਕੋਈ ਗੱਲਬਾਤ, ਕੋਈ ਉਹੋ ਜਿਹਾ ਨਹੀਂ ਚੱਕਰ।
ਉਹਦੇ ਕਰਕੇ ਆ। ਅੱਛਾ ਅੱਛਾ ਅੱਛਾ। ਬਾਕੀ ਚਵਾਈ ਚੁਬਈ ਐਨ ਪੋਲੀ ਵਧੀਆ, ਚੋਣ ਚਾਣੇ ਵੀ
ਹਾਂਜੀ, ਚੋਣ ਬਹੁਤ ਜ਼ਿਆਦੀ ਬੋਲੀ ਹੈ।
10 ਕਿਲੋ ਦੀ ਦੇ ਦਾਂਗੇ ਸਹਿ ਦੀ।
ਹਾਂਜੀ, 10 ਲੀਟਰ।
ਲਓ ਵੀ 10 ਲੀਟਰ ਦੀ ਦੋਸਤੋ ਤਸੱਲੀ ਦਿੱਤੀ ਜਾਊਗੀ। ਕੋਈ ਢਾਈਆਂ ਦੀ 3 ਮਹੀਨਿਆਂ ਦੀ ਸੂਈ ਮੰਨ ਲਿਆ ਜੇ, ਸੂਆ ਵੀ ਹੋਊਗਾ ਦੂਜਾ ਕਿ ਤੀਜਾ ਕਿੱਧਰ?
ਸੰਧੂ ਸਾਹਿਬ ਉਹ ਤਾਂ ਦੂਜੇ ਆਖੀ ਜਾਂਦੇ, ਚਲੋ ਆਪ ਤੀਜੇ ਮੰਨ ਕੇ ਕੋਈ ਲੈ ਲੈ, ਕੋਈ ਗੱਲ ਨਹੀਂ।
ਚਲੋ ਆਪਦੀ ਸਮਝ ਵੇਖ ਲੈ, ਕੋਈ ਦੂਜਾ ਹੀ ਮੰਨ ਕੇ ਲੈ ਜੇ।
ਬਸ ਹੈ ਵੇ ਉਸ ਤਰ੍ਹਾਂ ਥੋੜੀ ਜਿਹੀ ਪਿੰਡੇ ਹੋਈਆਂ, ਬਾਕੀ ਹੈ ਦੂਜੇ ਸੂਏ ਹੀ ਆ।
ਠੀਕ ਆ ਜੀ। ਲਓ ਵੀ ਚਿਹਰੇ ਮੋਹਰੇ ਤੋਂ ਵੀ ਤੁਸੀਂ ਜੱਜਮੈਂਟ ਕਰ ਹੀ ਜਾਣੀ ਆ, ਦੂਜਾ ਚਾਹੇ ਕੋਈ ਦੂਜਾ ਤੀਜਾ ਮੰਨ ਕੇ ਵੀ ਸੌਦਾ ਕਰ ਸਕਦਾ।
ਹਾਂਜੀ,
ਤੇ ਬਾਕੀ ਹੈ ਇੱਕ ਰੰਗ ਆ, ਬਿਲਕੁਲ ਬਲੈਕ ਹੀ ਆ, ਮੱਥੇ ਤੋਂ ਪੂਛ ਤੱਕ ਕੋਈ ਵਾਲ ਨਹੀਂ ਚਿੱਟਾ, ਠੀਕ ਆ ਜੀ। ਸੋ ਸ਼ਾਹੀ ਸ਼ੂਈ ਬਹੁਤ ਆ। ਸੋ 10 ਕਿਲੋ ਦੁੱਧ ਇਸ ਬਹਿ ਦੇ ਥੱਲੇ ਹਾਜ਼ਰ, 11 ਕਿਲੋ ਦੁੱਧ ਆ, ਪਰ 10 ਕਿਲੋ ਦੀ ਤਸੱਲੀ ਤੇ ਕੋਈ ਭਰਾ ਸੌਦਾ ਕਰ ਲੇ। ਤੇ ਆਹ ਫੇਸ ਕੁਆਲਿਟੀ ਆ, ਬਿਲਕੁਲ ਛੋਟਾ ਸਿੰਗ, ਪਤਲਾ ਫੇਸ, ਮੂੰਹ ਮੱਥੇ ਵਾਲੇ ਪਾਸੇ ਵੀ ਚੰਗੀ ਆ। ਇੱਧਰ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਆਹ ਥਣ ਭਾਂਡਾ, ਠੀਕ ਆ, ਕਰਮ ਵਾਲੀ ਦਾ। ਸੋ ਚੱਡੇ ਲੈਵਲ ਦੇ ਉੱਪਰ ਬੇਨ ਬੂਨ ਕਾਫੀ ਆ। ਸੋ ਕੱਟੀ ਮਗਰ ਆ ਗਈ ਆ, ਲਿਆਓ ਕਿੰਦਰ ਖੋਲ ਕੇ ਵੀਰੇ। ਸੋ ਕੱਟੀ ਮਗਰ ਇੱਕ ਰੰਗ ਬਿਲਕੁਲ ਜੈਡ ਬਲੈਕ ਜਿਹੜੀ ਦੋਸਤੋ ਇਹ ਝੋਟੀ, ਇਹ ਮੱਝ ਦਿਖਾ ਰਹੇ ਆਪਾਂ ਤੁਹਾਨੂੰ।
ਗਾੜੀ ਵੀ ਸੰਧੂ ਸਾਹਿਬ ਇਹਨੂੰ ਕੋਈ 1 ਮਹੀਨਾ ਤੇ 2-4 ਦਿਨ ਬਣੀ ਨੂੰ ਗਾਂਹ ਹੋ ਗਈ ਆ।
ਅੱਗੇ ਬਣੀ ਆ ਮਾਲੀ ਮੂਲੀ ਤੋਂ ਕਿ ਟੀਕਾ ਹੀ?
ਹਾਂਜੀ, ਨਹੀਂ ਟੀਕਾ ਰਖਾਇਆ।
ਠੀਕ ਆ ਜੀ।
ਠੀਕ ਆ, ਮੈਨੂੰ ਚੇਤਾ ਆ ਭੁੱਲ ਗਿਆ, ਪਤਾ ਨਹੀਂ ਕਿਹੜਾ ਸੀਮਨ ਦੇ ਵਿੱਚ ਆਇਆ ਵਾ।
ਠੀਕ ਆ।
ਉਹ ਚਲੋ ਆਪਾਂ ਪਤਾ ਕਰਕੇ ਦੱਸ ਦਾਂਗੇ ਵੀਰਾਂ ਨੂੰ ਜੇ ਕੋਈ ਭੈਣ ਭਰਾ।
ਬਾਕੀ ਹੈ ਬਿਲਕੁਲ ਐਂ ਪਤਲੇ ਪਿੰਡੇ, ਕਾਗਜ਼ ਨਾਲੋਂ ਵੀ ਪਤਲੀ ਚਮੜੀ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ ਦੁੱਧ ਵਾਲੀ ਮੈਂ
ਸੋ ਕਾਗਜ਼ ਨਾਲੋਂ ਵੀ ਜਿਵੇਂ ਦਾ ਦੋਸਤੋ ਆਪਾਂ ਗੱਲ ਕਰਦੇ ਵੀ ਪਤਲੀ ਸਕਿਨ ਆ ਕਾਗਜ਼ ਨਾਲੋਂ ਵੀ।
ਕੱਟੀ ਬਹੁਤ ਜ਼ਿਆਦੀ ਮਗਰ ਜਾ,
ਤੇ ਕੱਟੀ ਵੀ ਤੁਹਾਨੂੰ ਦਿਖਾਵਾਂਗੇ, ਮਗਰ ਬੱਚਾ ਵੀ ਬਹੁਤ ਸੋਹਣਾ। ਤੇ ਬਾਕੀ ਇਹ ਤੁਹਾਡੇ ਸਾਹਮਣੇ ਆ ਢਾਂਚਾ ਢੂੰਚਾ ਇਸ ਮਹਿ ਦਾ ਚੰਗਾ, ਠੀਕ ਆ ਜੀ। ਆ ਲੈ ਆ ਗਿੰਦਰ ਇੱਧਰ ਬੱਚੇ ਦੇ ਲੈ।
ਕੱਦ ਕਾਠ ਪੂਰਾ ਵੱਡਾ ਸੰਧੂ ਸਾਹਿਬ।
ਹਾਂ, ਕੱਦ ਕਾਠ ਵੀ ਸੋਹਣਾ, ਠੀਕ ਆ। ਸੋ ਆਹ ਮਗਰ ਕੱਟੀ ਆ ਗਈ ਆ, ਠੀਕ ਆ। ਇੱਕ ਰੰਗ ਹੀ ਮਗਰ ਕੱਟੀ, ਪੂਛ ਹੈਗੀ ਮਗਰ ਵਾਈਟ ਥੋੜੀ ਜਿਹਾ ਨਾ ਚੱਪਾ।
ਹਾਂਜੀ, ਉਹ ਚਾਰ ਕੁ ਉਂਗਲਾਂ ਕੁਛ ਹੈਗੀ।
ਆਹ ਮੂੰਹ ਮੱਥੇ ਤੋਂ ਕੱਟੀ ਜੇ, ਠੀਕ ਆ ਜੀ। ਸੋ ਬੱਚੇ ਤੇ ਮਿਲਦੀ ਆ ਨਾ ਗਿੰਦਰ ਦੋਵੇਂ?
ਹਾਂਜੀ ਹਾਂਜੀ, ਬੱਚੇ ਤੇ ਭਾਵੇਂ ਤਿੰਨ ਟਾਈਮ ਚੋਵੇ ਕੋਈ ਗੱਲ ਨਹੀਂ, ਬੱਚਾ ਛੱਡ ਕੇ ਜਦੋਂ।
ਦੋਵੇਂ ਡੰਗ ਬੱਚੇ ਦੇ। ਹਾਂ, ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਤੋਰਾ ਤਾਰਾ ਮੇਰਾ ਭਰਾ ਕਰ ਲਓ ਚੈੱਕ, ਸਾਫ਼ ਤੋਰੇ ਦੀ ਆ। ਬਾਕੀ ਚੱਡੇ ਲੇਵੇ ਦੀ ਬਣਤਰ ਤੁਸੀਂ ਦੇਖ ਲਈ ਆ, ਠੀਕ ਆ। ਠੀਕ ਆ। ਲੈ ਵੀ ਗਿੰਦਰ, ਇਹਦਾ ਮੁੱਲ ਕੀ ਹੋਊਗਾ ਅੱਜ?
ਸੰਧੂ ਸਾਹਿਬ ਜੇ ਤੇ ਤਾਜੀ ਹੁੰਦੀ ਫਿਰ ਤੇ ਭਾਵੇਂ ਇੱਕ ਵੀਹ ਦੀ ਵੇਚ ਲੈਂਦੇ, ਜਿੱਦਾਂ ਦੀ ਚੀਜ਼ ਆ ਕਿ ਨਹੀਂ।
ਹਾਂ, ਅੱਜ ਆਪਾਂ ਕਿੰਨੇ ਦੇ ਦੇ ਦਾਂਗੇ ਫਿਰ ਹੁਣ?
ਹੁਣ ਸੰਧੂ ਸਾਹਿਬ ਇਹਦਾ ਮੁੱਲ ਭਾਵੇਂ ਇਹਦਾ 90 95 ਕਰ ਲਈਏ ਆਪਾਂ ਤੇ 85,000 ਰੁਪਏ ਦੇ ਦਿਆਂਗੇ।
ਆਈ ਸ਼ਾਬਾਸ਼,
ਹਾਂਜੀ,
ਜਾਇਜ਼ ਜੀ ਕਰਕੇ ਗੱਲ ਦੇ ਕੇ।
ਜਾਇਜ਼ ਹੀ ਕਰ ਦਈਏ,
ਆਹੋ, 85 85 ਨਾਲ ਹੁਣ ਕਰੀ ਚੱਲ ਕੇ ਜਾਇਜ਼ ਜੀ, ਐ ਪੂਰੀ ਜਿਹੜੀ ਪਹਿਲੇ ਫੋਨਾਂ ਦੇ ਉੱਤੇ ਸੌਦਾ ਹੋਵੇ ਗੱਲ ਉਹ ਬਣ ਜੇ ਯਾਰ।
80,000 ਦੀ ਦੇ ਦਾਂਗੇ ਐਂਡ ਹੀ ਆ। ਨਹੀਂ ਹੁਣ ਪਹਿਲੇ ਵਾਲਾ ਹੀ ਕੰਮ ਕਰਦਾ ਹੁਣ ਤੇ 80,000 ਰੁਪਏ ਦੀ 10 ਕਿੱਲੋ ਦੁੱਧ। ਤੁਹਾਨੂੰ ਪਤਾ ਜਦੋਂ ਇਹ ਕੀ ਆਂਦੇ ਹੁੰਦੇ, ਜੇ ਤਾਜ਼ੀ ਹੁੰਦੀ 10 ਕਿੱਲੋ ਵਾਲੀ ਦਾ ਹੁਣ 30 30 40 40 ਮੁੱਲ ਕਰੀ ਜਾਂਦੇ ਆ।
ਆਹੋ
ਗੱਲ ਆ ਵਾ ਉਹਨੇ ਹੁਣ ਆਪਾਂ ਮੈਂ ਕਿਹਾ ਚੱਲ ਆਪਾਂ ਨੂੰ ਕੀ ਆਂਦੇ ਹੁੰਦੇ 2 ਰੁਪਏ ਦੇ ਦਾ ਗਾੜੀ ਵੀ ਚਲੋ ਆਪਦਾ ਭੈਣ ਭਰਾ।
ਆਹੋ, ਚਲੋ 80,000 ਦੀ। ਚਲ ਬਾਕੀ ਮਾਨਤਾਨ ਕਰੀ ਜਿੰਨਾ ਵੀ ਹੋ ਸਕਦਾ ਖੁੱਲਾ ਹੀ ਹੈ ਕਰਦੀ, ਫਿਰ ਕਿਹੜੀ ਗੱਲ ਆ, ਹੌਸਲਾ ਹੀ ਬੜੀ ਵੱਡੀ ਸ਼ਾਇਦ ਦੀ ਵੀ ਹਾਂ ਵੀ ਕਰ ਦਾਂਗੇ ਕੋਈ ਨਹੀਂ।
ਹਾਂਜੀ, 80,000 ਦੀ ਮਾਨ ਤਾਨ ਤੇ ਹੁਣ ਛੋਡਾ ਛਾਡਾ ਹੀ ਹੋਣਾ। ਨਹੀਂ ਕਰ ਦਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਥੋੜਾ ਨਾਰਾਜ਼ ਕਰ ਦੇਣਾ ਹੁਣ ਕਿ ਨਹੀਂ।
ਲੈ ਵੀ ਆਹ ਨਹੀਂ ਨਹੀਂ, ਮਾਨਤਾਨ ਹੋਊਗਾ ਵੀ 80,000 ਦੀ ਦੋਸਤੋ ਇਹ ਝੋਟੀ ਗਿੰਦਰਾਂ ਦਾ ਵੀ ਦੇਣੀ ਆਪਾਂ। ਬੇਸ਼ੱਕ ਕੋਈ ਢਾਈਆਂ ਦੀ ਤਿੰਨਾਂ ਦੀ ਲਾ ਲਿਆ ਜੇ, ਬੱਚਾ ਤੁਹਾਨੂੰ ਦਿਖਾਤਾ, ਮਿਲਦੀ ਬੱਚੇ ਤੇ ਆ, ਕੱਟੀ ਮਗਰ। ਚੱਲ ਜ਼ਿਆਦਾ ਨਹੀਂ ਆਪਾਂ ਕਹਿੰਦੇ, ਕੋਈ 5 7 8 10 ਹਜ਼ਾਰ ਦੀ ਕੱਟੀ ਹੈ ਮਗਰ, ਕੱਟੀ ਚੰਗੀ।
ਨਹੀਂ, ਕੱਟੀ ਬਹੁਤ ਚੰਗੀ
ਲਓ ਵੀ ਠੀਕ ਆ ਜੀ। ਸੋ ਬਿਲਕੁਲ ਰਲਵਾਂ ਮਿਲਵਾਂ ਸੌਦਾ ਸਾਰਾ, ਦੁੱਧ ਦੀ ਥਾਂ ਦੁੱਧ ਵੀ ਕਰਮ ਵਾਲੇ ਤੇਰੇ ਸੱਜਣਾ ਦੇ ਮੁਕਾਬਲੇ ਹੀ ਆ। ਜੇ ਕੋਈ ਅੱਜ ਲੱਖ ਜਾਂ ਲੱਖੋਂ ਬਾਹਰ ਰੁਪਈਆ ਲਾਉਣੇ, ਆਪਾਂ 10 ਕਿਲੋ ਵਾਲੀ ਝੋਟੀ ਮੱਝ ਖਰੀਦਦੇ ਆ ਤੇ 10 ਕਿਲੋ ਦੁੱਧ ਇਹਦੇ ਥੱਲੇ ਵੀ ਆ, ਨਾਲ ਕੱਟੀ ਆ, ਠੀਕ ਆ ਜੀ, ਨਾਲ ਬਣੀ ਸੌਰੀ ਆ, ਗਾਂ ਵੀ ਚਲੋ ਕਿਸੇ ਭਰਾ ਦੀ ਕਿਸਮਤ ਆ। ਲਓ ਵੀ ਇਹ ਦੋਸਤੋ ਗਿੰਦਰ ਵੀਰ ਦੇ ਕੋਲ ਦੋਵੇਂ ਜਿਹੜੀਆਂ ਮੱਝਾਂ ਝੋਟੀਆਂ ਵਿਕਾਊ ਅੱਜ, ਪਹਿਲਣ ਤੇ ਇੱਕ ਦੂਜੇ ਜਾਂ ਤੀਜੇ ਸੂਬੇ ਮੰਨ ਲਿਆ ਜੀ। ਇਹ ਦੋ ਪਸ਼ੂ ਦਿਖਾਉਣੇ ਸੀ, ਇੱਕ ਵੈੜ ਤੋਕੜ ਗੱਭਣ ਹੈਗੀ ਆ ਫਿਲਹਾਲ, ਉਹ ਜਿਹੜੀ ਸੇਲ ਹੋ ਚੁੱਕੀ ਆ।
ਹਾਂ ਕਰੀ ਕੀ ਹੈ
ਬਾਕੀ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਹੀ ਸੀਗਾ, ਠੀਕ ਹੈ। ਤੇ ਇੱਕ ਗਿੰਦਰਾ ਨੰਬਰ ਆਪਣੇ ਵੀਰ ਬੋਲਦੇ।
ਨੰਬਰ ਸੰਧੂ ਸਾਹਿਬ 95925 64563।
ਹਾਂ, ਠੀਕ ਆ। ਲਓ ਵੀ ਇਹ ਨੰਬਰ ਆ ਗਿੰਦਰ ਦੇ, ਨੰਬਰਾਂ ਤੇ ਸੰਪਰਕ ਕਰਕੇ ਕਰੋ ਗੱਲਬਾਤ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।